ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ 13 ਫਰਵਰੀ ਨੂੰ ਵੀਡੀਓ ਕਵਰ ਕਰ ਰਹੇ ਹਾਂ ਆਪਣੇ ਫਾਰਮ ਤੋਂ, Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਇੱਕ ਆਪਾਂ ਸਾਹੀਵਾਲ ਵੈੜ ਦੀ ਪ੍ਰੋਪਰ ਡਿਟੇਲ ਦਵਾਂਗੇ। 13 ਫਰਵਰੀ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਸ਼ਾਮ ਨੂੰ 4 ਵਜੇ ਦਾ ਟਾਈਮ ਆ। ਕਿਸਾਨ ਵੀਰੋ, ਇੱਕ ਸਾਹੀਵਾਲ ਦਾ ਨਗੀਨਾ ਟੌਪ ਦਾ ਦਿਖਾਉਣਾ, ਰਾਣੀ ਗਾਂ ਹੀ ਆ। ਆਪਾਂ ਰਾਣੀ ਗਾਂ ਇਹਨੂੰ ਤਾਂ ਕਿਹਾਗਾ, ਚਾਹੇ ਆਪਣਾ ਸਾਰਾ ਟੱਬਰ ਇਹਦੇ ਆਸੇ-ਪਾਸੇ ਫਿਰਦਾ ਰਹੇ, ਥੱਲੇ ਬਹਿ ਜੇ, ਲੱਤ ਫੜ ਲੇ, ਥਣ ਫੜ ਲੇ, ਕਦੇ ਲੱਤ ਨਹੀਂ ਚੱਕੂਗੀ, ਇਹ ਦਾਅਵਾ ਹੋਊਗਾ ਆਪਣਾ, ਕਿਉਂਕਿ ਪਿਓਰ ਫੁੱਲ ਬਰੀਡ ਦੇ ਵਿੱਚ ਇਹ ਆ ਗਈ ਸਾਹੀਵਾਲ ਰਾਣੀ ਗਾਂ ਗਈ। ਰਾਣੀ ਗਾਂ ਤਾਈਓ ਕਿਹਾ ਗਿਆ, ਮੈਂ ਤੁਹਾਨੂੰ ਦੁਬਾਰੇ ਦਿਖਾਉਣਾ ਵੀ ਦੂਰੋਂ ਆਪਣਾ ਕੋਈ ਵੀ ਬੰਦਾ ਆ ਕੇ ਨੀਚੇ ਥਣਾਂ ਦੇ ਬਹਿ ਜਾਊਗਾ, ਆਪਾਂ ਵੀਡੀਓ ਪੌਜ਼ ਨਹੀਂ ਕਰਦੇ। ਲੱਤ ਫੜ ਲਓ, ਬਾਂਹ ਫੜ ਲਓ, ਥਣ ਫੜ ਲਓ, ਕੋਈ ਚੱਕਰ ਨਹੀਂ, ਮਗਰ ਬਹਿ ਜਾਓ ਚਾਹੇ ਸਾਈਡ ਤੇ ਬਹਿ ਜਾਓ, ਇਹ ਉਹ ਚੱਕਰ ਨਹੀਂ ਹੈਗਾ। ਇਹ ਪਿਓਰ ਸਾਹੀਵਾਲ ਆ ਗਿਆ। ਤੁਸੀਂ ਦੇਖ ਸਕਦੇ ਹੋ ਆਪਣੇ ਬੰਦੇ ਬੈਠੇ ਆ, ਇੱਕ ਦੂਜੇ ਪਾਸੇ ਬੈਠਾ, ਇੱਕ ਉਰਲੇ ਪਾਸੇ ਬੈਠਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ, ਜਿੱਥੋਂ ਦੀ ਮਰਜ਼ੀ ਲੱਤ ਫੜ ਲਓ, ਠੀਕ ਆ। ਇਹ ਤਾਈਓ ਆਪਾਂ ਇਹਨੂੰ ਰਾਣੀ ਗਾਂ ਕਿਹਾ ਹੈਗਾ। ਜਿਹੜਾ ਮੇਰਾ ਵੀਰ ਲੈ ਜਾਊਗਾ, ਇਹ ਘਰ 'ਚ ਮੰਨ ਲਾ ਸ਼ਿੰਗਾਰ ਬਣੂਗੀ। ਆ ਫੇਸ ਕੁਆਲਿਟੀ ਦੇਖ ਸਕਦੇ ਹੋ, ਬਿਊਟੀ ਦੇਖ ਸਕਦੇ ਹੋ, ਬਾਹਰ ਤੋਰ ਕੇ ਦਿਖਾਵਾਂਗੇ। ਇਦਾਂ ਦੀ ਬਿਊਟੀ ਬਹੁਤ ਘੱਟ ਦੇਖਣ ਨੂੰ ਮਿਲਦੀ ਆ। ਜੇ ਆਪਾਂ ਗੱਲ ਕਰੀਏ ਆਪਣੇ ਫਾਰਮ ਤੇ, ਮੈਂ ਕਹਿਣਾ ਸਾਲ ਦੇ ਵਿੱਚ ਇੱਕ ਅੱਧਾ ਨਗੀਨਾ ਇਹੋ ਜਿਹਾ ਆਉਂਦਾ ਗਾ। ਤੁਹਾਨੂੰ ਤੋਰ ਕੇ ਦਿਖਾਵਾਂਗੇ। ਥਣ ਬਹੁਤ ਸੋਹਣਾ ਲੱਗਿਆ ਗਾ, ਦੇਖ ਸਕਦੇ ਹੋ। ਥਣ ਨੇੜੇ ਤੋਂ ਚੈੱਕ ਕਰਾਵਾਂਗੇ, ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਪੂਰੀ ਵਿੱਥੀ ਤੇ, ਚਾਰੇ ਥਣ ਗੁੱਠਾਂ ਤੇ ਲੱਗੇ ਹੋਏ ਨੇ। ਹਜੇ ਸੂਣ ਦੇ ਇੱਕ ਹਫਤਾ ਪੈਂਡਿੰਗ ਆ ਕਿਸਾਨ ਵੀਰੋ, ਤੋਰ ਕੇ ਦਿਖਾਉਣੇ ਤੁਹਾਨੂੰ। ਸੋ ਕਿਸਾਨ ਵੀਰੋ, ਤੁਹਾਨੂੰ ਤੋਰਾ ਵਗੈਰਾ ਬਹਿ ਦਾ ਚੈੱਕ ਕਰਾਵਾਂਗੇ। ਛੱਡ ਦੇ ਖੁੱਲੀ ਪੁੱਤ, ਬਹਿ ਜਾਓ ਥੱਲੇ, ਬਹਿ ਜਾ ਥੱਲੇ ਪੁੱਤ, ਹੇਠਾਂ ਬਹਿ ਜਾਓ, ਕੋਈ ਚੱਕਰ ਨਹੀਂਗਾ, ਜਿਵੇਂ ਮਰਜ਼ੀ ਇਹਦੇ ਥੱਲੇ ਬੈਠ ਜਾਣਾ। ਦੋਨੇ ਬੰਦੇ ਆਪਣੇ ਫੇਰ ਲੇਬਰ ਵਾਲੇ ਥੱਲੇ ਬਹਿ ਗਏ, ਤੁਸੀਂ ਦੇਖ ਸਕਦੇ ਹੋ। ਕੋਈ ਲੱਤ ਸੜ ਕਰਨ ਵਾਲਾ ਕੰਮ ਨਹੀਂ ਹੈਗਾ ਇਹਦਾ। ਰਾਣੀ ਗਾਂ ਆ ਗਈ। ਮੈਂ ਦੁਬਾਰਾ ਫੇਰ ਕਹਿੰਦਾ ਕਿਸਾਨ ਵੀਰੋ, ਜਿਹਦੇ ਘਰੇ ਜਾ ਵੜੀ ਘਰ ਦਾ ਸ਼ਿੰਗਾਰ ਬਣੂਗੀ। ਸੇਵਾ ਤਾਂ ਆਪਾਂ ਕਰਨੀ ਹੁੰਦੀ ਆ, ਪਰ ਸੀਲ ਠੰਡਾ ਪਸ਼ੂ ਬਹੁਤ ਘੱਟ ਮਿਲਦਾ। ਲੈ ਚੱਲ ਪੁੱਤ ਅੰਦਰ ਨੂੰ। ਦੇਖ ਸਕਦੇ ਹੋ ਤੁਸੀਂ, ਹਵਾਨਾ ਬਹੁਤ ਸੋਹਣਾ ਤਿਆਰ ਕਰ ਰਿਹਾ। ਪਲੂਣ ਨੇ 20 ਕਿਲੋ ਦੁੱਧ ਪਾਇਆ ਹੋਇਆ ਕਿਸਾਨ ਵੀਰੋ, ਐਤਕੀ 20 ਤੋਂ ਬਾਹਰ ਦੁੱਧ ਪਾ ਦੂਗੀ। ਪਲੂਣ ਦਾ 20 ਕਿਲੋ ਦੁੱਧ ਦਾ ਰਿਕਾਰਡ ਆ। ਉੱਚਾ ਲੰਮਾ ਵੱਡਾ ਕੱਦ ਕਾਠ ਆ, ਤੁਸੀਂ ਕੱਦ ਕਾਠ ਦਾ ਅੰਦਾਜ਼ਾ ਆਪਣੇ ਬੰਦੇ ਤੋਂ ਲਗਾ ਸਕਦੇ। ਨਾਲ ਖੜੀ ਪੁੱਤ, ਇਹ ਛੋਟੀ ਬੱਸੀ ਨਹੀਂ ਹੈਗੀ ਕੋਈ, ਪੂਰੀ ਉੱਚਾ ਲੰਮਾ ਵੱਡਾ ਕੱਦ ਕਾਠ, ਪੂਰੀ ਹਾਈਟ ਦੇ ਵਿੱਚ ਆ, ਦੇਖ ਸਕਦੇ ਹੋ ਤੁਸੀਂ। ਆ ਹਾਈਟ ਦੇਖ ਸਕਦੇ ਹੋ ਤੁਸੀਂ। ਦੂਸਰੇ ਪਾਸੇ ਗੱਲ ਕਰੀਏ ਤਾਂ ਆਪਾਂ ਮੁੰਡਾ ਖੜਾ ਦੀਂਹਦਾ ਨਹੀਂ ਹੈਗਾ ਪਹਿਲੀ ਸਾਈਡ, ਦੇਖ ਸਕਦੇ ਹੋ ਤੁਸੀਂ। ਪੂਰਾ ਉੱਚਾ ਲੰਮਾ ਵੱਡਾ ਕੱਦ, ਹੱਥ ਫੇਰ ਕੇ ਦਿਖਾ ਦੇ ਹੋਰ ਪੁੱਤ। ਆ ਦੇਖ ਸਕਦੇ ਹੋ ਦੂਜੇ ਪਾਸੇ, ਦੋਨੇ ਪਾਸੇ ਬਹਿ ਕੇ ਚੋਣ ਵਾਲੀ ਚੀਜ਼ ਹੈ ਜੀ। ਅੱਜ 20 ਕਿਲੋ ਵਾਲੀ ਮੱਝ ਦਾ ਮੁਕਾਬਲਾ ਨਹੀਂ ਕਰ ਸਕਦੀ, ਕਿਉਂਕਿ ਬਹੁਤ ਚੰਗੀ ਇਹਦੀ ਫੈਂਟ ਰਹਿੰਦੀ ਆ।
ਤੇ ਬਹੁਤ ਚੰਗਾ ਦੁੱਧ ਹੁੰਦਾ ਇਹਦਾ ਪੀਣ ਵਾਸਤੇ ਘਰ ਲਈ। ਆ ਫੇਸ ਦੀ ਬਿਊਟੀ ਦੁਬਾਰਾ ਕਿਸਾਨ ਵੀਰੋ ਚੈੱਕ ਕਰੋ, ਦੇ ਸਕਦੇ ਹੋ। ਬਹੁਤ ਜਿਹਨੂੰ ਆਪਾਂ ਕਹਿੰਦੇ ਆ ਫੁੱਲ ਬਿਊਟੀ ਕੁਈਨ ਆ ਇਹ। ਕੁਈਨ ਇਸ ਕਰਕੇ ਕਿਹਾ ਇਹਨੂੰ ਕਿਉਂਕਿ ਬਹੁਤ ਜ਼ਿਆਦਾ ਬਿਊਟੀ ਦੇ ਵਿੱਚ ਹੈ ਇਹ। ਸੋ ਇਹਦਾ ਪ੍ਰਾਈਸ ਫੋਨ ਤੇ ਕੀਤਾ ਜਾਊਗਾ। ਜਿਹੜੇ ਮੇਰੇ ਵੀਰਾਂ ਨੂੰ ਪਸੰਦ ਹੋਈ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।